ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਨਾ ਸਾਡੇ ਨਾਲ ਪਰਮਹੰਸ ਡੇਰਾ ਸੰਤਾਂ ਮਹਾਂਪੁਰਸ਼ਾਂ ਦਾ ਤੇ ਉੱਥੇ ਕੱਲ੍ਹ ਭੰਡਾਰਾ ਹੈ ਤੇ ਇਸ ਕਰਕੇ ਮੈਂ ਡੇਰੇ ਗਈ ਸੀ ਪਹਿਲੇ ਤੇ ਅੱਜ ਮੈਂ ਤੁਹਾਨੂੰ ਵੀ ਦਰਸ਼ਨ ਕਰਾਉਣੀ ਆ ਸੰਤਾਂ ਦੇ, ਜਿੱਥੇ ਗੁਰੂ ਮਰਿਆਦਾ ਇਹ ਹੈ ਕਿ ਜਿਹੜੇ ਸੇਵਾ ਕਰਦੇ ਆ ਉਹਨਾਂ ਨੂੰ ਬਹੁਤ ਹੀ ਮੇਵਾ ਮਿਲਦਾ ਹੈ। ਚਲੋ ਦਰਸ਼ਨ। ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਨਾ ਸਾਡੇ ਨਾਲ ਪਰਮਹੰਸ ਡੇਰਾ ਸੰਤਾਂ ਮਹਾਂਪੁਰਸ਼ਾਂ ਦਾ ਤੇ ਉੱਥੇ ਕੱਲ੍ਹ ਭੰਡਾਰਾ ਹੈ ਤੇ ਇਸ ਕਰਕੇ ਮੈਂ ਡੇਰੇ ਗਈ ਸੀ ਪਹਿਲੇ ਤੇ ਅੱਜ ਮੈਂ ਤੁਹਾਨੂੰ ਵੀ ਦਰਸ਼ਨ ਕਰਾਉਣੀ ਆ ਸੰਤਾਂ ਦੇ, ਜਿੱਥੇ ਗੁਰੂ ਮਰਿਆਦਾ ਇਹ ਹੈ ਕਿ ਜਿਹੜੇ ਸੇਵਾ ਕਰਦੇ ਆ ਉਹਨਾਂ ਨੂੰ ਬਹੁਤ ਹੀ ਮੇਵਾ ਮਿਲਦਾ ਹੈ। ਚਲੋ ਦਰਸ਼ਨ। ਮੈਂ ਚੁੰਨੀ ਲਈ ਤੇ ਡੇਰੇ ਜਾਣ ਨੂੰ ਤਿਆਰ ਹੋ ਗਈ ਤੇ ਆਜੋ ਫਿਰ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਡੇਰਾ ਪਰਮਹੰਸ ਦੇ। ਸਾਡੀ ਗਲੀ 'ਚ, ਸਾਡੇ ਘਰ ਦੇ ਨਾਲ ਹੀ ਹੈ। ਇਹ ਦੇਖੋ ਜੀ, ਡੇਰੇ ਦੀ ਦੀਵਾਰ ਆ ਗਈ, ਬਾਹਰਲਾ ਫਰੰਟ ਆ ਗਿਆ, ਜਿਹੜਾ ਬਹੁਤ ਹੀ ਚੰਗੀ ਤਰ੍ਹਾਂ ਲਾਈਟਨਿੰਗ ਕੀਤੀ ਹੈ ਤੇ ਸਜਾਇਆ ਗਿਆ, ਕਿਉਂਕਿ ਕੱਲ੍ਹ ਭੰਡਾਰਾ ਹੈ ਇਸ ਕਰਕੇ। ਡੇਰੇ ਦਾ ਗੇਟ ਵੀ ਨਵਾਂ ਬਣਾਇਆ ਡੇਰਾ ਤੇ ਗੇਟ ਵੀ ਬਹੁਤ ਅੱਛਾ ਬਣਾਇਆ। ਤੁਹਾਨੂੰ ਦਿਖਾਉਣੇ ਆ ਜੀ ਅੰਦਰੋਂ ਜਾ ਕੇ ਕਿ ਗੇਟ ਦੀ ਵੀ ਡੈਕੋਰੇਸ਼ਨ ਬਹੁਤ ਅੱਛੀ ਕੀਤੀ ਹੈ। ਹਾਂਜੀ, ਇਹ ਡੇਰੇ ਦਾ ਗੇਟ ਹੈ ਤੇ ਇਹਨੂੰ ਵੀ ਬਹੁਤ ਹੀ ਅੱਛੇ ਢੰਗ ਨਾਲ ਸਜਾਇਆ ਗਿਆ ਹੈ। ਦੇਖ ਕੇ ਮਨ ਖੁਸ਼ ਹੁੰਦਾ ਹੈ ਕਿ ਕਿੰਨਾ ਅੱਛਾ ਸਜਾਇਆ ਗਿਆ ਹੈ। ਡੇਰੇ ਦੇ ਵਿਹੜੇ ਦੇ ਵਿੱਚ ਵੀ ਬਹੁਤ ਹੀ ਰੌਣਕ ਔਰ ਲਾਈਟਨਿੰਗ ਕੀਤੀ ਹੋਈ ਹੈ, ਜਿਹੜੀ ਬਹੁਤ ਹੀ ਅੱਛੀ ਲੱਗ ਰਹੀ ਹੈ, ਮਨ ਨੂੰ ਬਹੁਤ ਭਾ ਰਹੀ ਹੈ। ਤੇ ਉਸ ਤੋਂ ਬਾਅਦ ਹਾਂਜੀ, ਡੇਰੇ ਅੰਦਰ ਮਹਾਰਾਜ ਦਾ ਪ੍ਰਕਾਸ਼ ਹੈ ਤੇ ਮੱਥਾ ਟੇਕਦੇ ਆ। ਵੱਡਾ ਹਾਲ ਹੈ ਤੇ ਮਹਾਰਾਜ ਦਾ ਪ੍ਰਕਾਸ਼ ਹੈ ਤੇ ਮੱਥਾ ਟੇਕਿਆ ਮੈਂ। ਤੇ ਉਸ ਤੋਂ ਬਾਅਦ ਹੁਣ ਬਾਬਾ ਜੀ ਦੇ ਦਰਸ਼ਨ ਕਰਨੇ ਆ, ਜਿਨ੍ਹਾਂ ਦਾ ਇਹ ਡੇਰਾ ਹੈ। ਇਹ ਉਹਨਾਂ ਦੀਆਂ ਸੰਤਾਂ ਮਹਾਂਪੁਰਸ਼ਾਂ ਦੀਆਂ ਫੋਟੋ ਲੱਗੀਆਂ ਡੇਰੇ ਦੇ ਵਿੱਚ ਅੰਦਰ ਤੇ ਬੜਾ ਅੱਛਾ ਉਹਨਾਂ ਦਾ ਰੂਮ ਸਜਾਇਆ ਗਿਆ ਹੈ ਤੇ ਉਹਨਾਂ ਦੀਆਂ ਫੋਟੋ ਲੱਗੀਆਂ। ਤੇ ਬਹੁਤ ਹੀ ਸਾਜ ਸੱਜਾ ਵੀ ਕੀਤੀ ਗਈ ਹੈ ਤੇ ਫੋਟੋ ਜਿਹੜੀਆਂ ਸਜਾਵਟ ਨਾਲ ਰੱਖੀਆਂ ਗਈਆਂ। ਜਿੰਨੇ ਵੀ ਸੰਤ ਮਹਾਂਪੁਰਸ਼ ਹੋਏ, ਜਿਹੜੇ ਗੱਦੀ ਤੇ ਸੰਤ ਮਹਾਂਪੁਰਸ਼ ਹੋਏ ਆ, ਡੇਰਾ ਨਰਵੜ ਪਾਕਿਸਤਾਨ ਤੋਂ ਸੀ ਤੇ ਉਸ ਦੇ ਬਾਰੇ ਦੱਸਿਆ ਗਿਆ ਹੈ। ਤੇ ਇਹ ਵੀ ਸਾਰੇ ਸੰਤ ਮਹਾਂਪੁਰਸ਼ ਬਾਪੂ ਠਾਕੁਰ ਜੀ ਮਹਾਰਾਜ ਦੀ ਫੋਟੋ ਹੈ। ਤੇ ਉਸ ਤੋਂ ਬਾਅਦ ਜੀ ਇਹ ਇੱਧਰ ਆ ਗਿਆ, ਸਤਸੰਗ ਹੋ ਰਿਹਾ ਹੈ। ਸਾਰੀ ਸੰਗਤ ਬੈਠ ਕੇ ਸਤਸੰਗ ਸੁਣ ਰਹੀ ਹੈ, ਕੋਈ ਲੰਗਰ ਖਾ ਰਿਹਾ ਹੈ। ਤੇ ਉਸ ਤੋਂ ਬਾਅਦ ਇਹ ਸੰਤ ਮਹਾਂਪੁਰਸ਼ ਵੀ ਬੈਠੇ ਹੋਏ ਹੈ, ਬਿਰਾਜਮਾਨ ਹੈ ਗੱਦੀ ਤੇ, ਜਿਹੜੇ ਡੇਰੇ ਦੀ ਗੱਦੀ ਤੇ ਨੇ ਬਿਰਾਜਮਾਨ ਉਹ ਵਾਲੇ।
ਤੇ ਅੰਦਰ ਇਹ ਮਹਾਂਪੁਰਸ਼ ਨੇ ਜਿਹੜੇ ਜੋਤ ਜੋਤ ਸਮਾ ਚੁੱਕੇ ਨੇ। ਤੇ ਹੁਣ ਮੈਂ ਉਹਨਾਂ ਤੋਂ ਬਾਅਦ ਲੰਗਰ ਖਾਣ ਜਾਂਦਿਆਂ ਹੋਇਆਂ ਤੇ ਇੱਥੇ ਹੀ ਮੈਂ ਨਾਲ ਹੀ ਵਲੌਗ ਦੀ ਸਮਾਪਤੀ ਕਰ ਦਿੱਤੀ।